ਹੈਲੋ ਹਾਂਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੀ ਚੈਨਲ ਮਾਂ ਦਾ ਪਿਆਰ ਅਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਜਨੇ ਠੀਕ ਠਾਕ ਹੋਵੋਗੇ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈਗਾ ਕਿਉਂਕਿ ਬਹੁਤ ਪਹਿਣਾ ਦੇਣਾ ਘਰ ਦਾ ਕਲੇਸ਼ ਇਹੀ ਹੈਗਾ ਤੇ ਵੀਰਾਂ ਦਾ ਵੀ ਹੈਗਾ ਕਿਉਂਕਿ ਅੱਜ ਕੱਲ ਇਹ ਕਿਹੇ ਟ੍ਰੈਂਡ ਹੀ ਚੱਲ ਰਿਹਾ ਹੈਗਾ ਕਿ ਮੇਰਾ ਪਤੀ ਹਨਾ ਕਿਸੇ ਦੂਸਰੀ ਔਰਤ ਦੇ ਨਾਲ ਰਹਿੰਦਾ ਹੈ ਜਾਂ ਵੀਰ ਵੀ ਹਨਾ ਇਹ ਹਰ ਟਾਈਮ ਰਹਿੰਦਾ ਹੈ ਕਿ ਮੇਰੀ ਵਾਈਫ ਦਾ ਨਾ ਬਾਹਰ ਜਾ ਦਾ ਸੰਬੰਧ ਨਹੀਂ ਤੇ ਘਰ ਵਿੱਚ ਉਹ ਨਹੀਂ ਹਨਾ ਮੇਰੇ ਨਾਲ ਬਣਦੀ ਉਹਦੀ ਤੇ ਪਤੀ ਪਤਨੀ ਦੇ ਹਨਾ ਲੜਾਈ ਝਗੜੇ ਦਾ ਮੇਨ ਕਾਰਨ ਕੀ ਹੈਗਾ ਤੇ ਇਹ ਸਭ ਕੁਝ ਆਪਾਂ ਨੇ ਹੀ ਹਨਾ ਸ਼ੁਰੂ ਕੀਤਾ ਹੈਗਾ ਆਪਾਂ ਹੀ ਇਹਨੂੰ ਖਤਮ ਕਰ ਸਕਦੇ ਹਾਂ ਅਗਰ ਥੋੜੀ ਜਿਹੀ ਕੋਸ਼ਿਸ਼ ਕਰੋਗੇ ਤਾਂ ਹਨਾ ਤੇ ਜਿਹੜੀ ਅੱਜ ਦੀ ਵੀਡੀਓ ਮੇਰਾ ਵਿਸਾ ਬਸ ਇਹੀ ਹੈਗਾ ਕਿ ਜਿੰਨਾ ਜਿੰਨਾ ਭੈਣਾਂ ਨੂੰ ਭਰਾਵਾਂ ਨੂੰ ਇਹ ਦੁੱਖ ਹੈ ਉਹਨਾਂ ਦਾ ਇਹ ਦੁੱਖ ਦੂਰ ਹੋ ਕੇ ਕਿਉਂਕਿ ਪਤੀ ਪਤਨੀ ਹੈ ਨਾ ਦੋਨੋਂ ਅਗਰ ਸਹੀ ਚੱਲਣਗੇ ਤਾਂ ਹੀ ਘਰ ਸਹੀ ਚੱਲ ਸਕਦਾ ਹੈ ਨਹੀਂ ਤਾਂ ਕਹਿੰਦੇ ਹੁੰਦੇ ਨੇ ਕਹਿੰਦੇ ਜਿੱਥੇ ਨਰਕ ਦੇਖਣਾ ਹੈ ਉੱਥੇ ਪਤੀ ਪਤਨੀ ਦਾ ਕਲੇਸ਼ ਦੇਖ ਲਓ ਜਿਨ੍ਹਾਂ ਨੇ ਸਵਰਗ ਦੇਖਣਾ ਹੈ ਉੱਥੇ ਪਤੀ ਪਤਨੀ ਦਾ ਪਿਆਰ ਦੇਖੋ ਨਾ ਦੇਖੋ ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਹੈਗੀ ਕਿਉਂਕਿ ਆਪਣਾ ਆਪਣਾ ਨੇਚਰ ਹੁੰਦਾ ਸਿਸਟਰ ਦਾ ਵੀ ਆਪਣਾ ਆਪਣਾ ਨੇਚਰ ਹੁੰਦਾ ਹੈ ਨਾ ਤੇ ਜਿਹੜੇ ਵੀਰ ਨੇ ਉਹਨਾਂ ਦਾ ਵੀ ਆਪਣਾ ਆਪਣਾ ਨੇਚਰ ਹੁੰਦਾ ਹੈ ਕਈ ਵੀਰ ਹੁੰਦੇ ਨੇ ਜਿਹੜੇ ਕਿ ਕਾਫੀ ਅਲੱਗ-ਅਲੱਗ ਔਰਤਾਂ ਨੂੰ ਨਾ ਪਸੰਦ ਕਰਦੇ ਹੈਗੇ ਤੇ ਕਈ ਮੇਰੇ ਹਸਬੰਡ ਜੀ ਵਰਗੇ ਹੁੰਦੇ ਹੈਗੇ ਜਿਹੜੇ ਕਿ ਹਨਾ ਬਾਹਰ ਕਿਸੇ ਔਰਤ ਨਾਲ ਗੱਲ ਕਰਨੀ ਵੀ ਪਸੰਦ ਨਹੀਂ ਕਰਦੇ ਹੈਗੇ ਕਿਉਂਕਿ ਆਪਣੇ ਆਪਣਾ ਨੇਚਰ ਹੁੰਦਾ ਹੈ ਨਾ ਮੈਂ ਪਹਿਲਾਂ ਹੀ ਗਈ ਹੈਗੀ ਕਿਉਂਕਿ ਦੇਖੋ ਇਦਾਂ ਦੀਆਂ ਹਨਾ ਗੱਲਾਂ ਪੈਦਾ ਹੁੰਦੀਆਂ ਨੇ ਦੋ ਹੀ ਕਾਰਨ ਹੁੰਦੇ ਨੇ ਜਾਂ ਤਾਂ ਹਨਾ ਬਿਨਾਂ ਮਰਜ਼ੀ ਤੋਂ ਵਿਆਹ ਕੀਤਾ ਜਾਂਦਾ ਤੇ ਜ਼ਿਆਦਾਤਰ ਜਿਹੜੀਆਂ ਲੜਕੀਆਂ ਹਨਾ ਬਾਹਰ ਸਾਹ ਵਿਆਹ ਤੋਂ ਬਾਅਦ ਬਾਹਰ ਸੰਬੰਧ ਬਣਾਉਂਦੀਆਂ ਨੇ ਉਹਨਾਂ ਨੂੰ ਪੁੱਛਿਆ ਜਾਂਦਾ ਮੀਡੀਆ ਤੇ ਤੁਸੀਂ ਆਮ ਮਕਸਦ ਦੇਖਦੀ ਹੋ ਹਨਾ ਤੇ ਪੁੱਛਿਆ ਜਾਂਦੇ ਵੀ ਤੁਸੀਂ ਇਦਾਂ ਕਿਉਂ ਕੀਤਾ ਬਦ ਕਿਆਰ ਨੂੰ ਹਨਾ ਕਿਉਂ ਉਜਾੜਨ ਤੇ ਲੱਗਿਆ ਤਾਂ ਉਹ ਕਹਿੰਦੀ ਨੇ ਵੀ ਸਾਡੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਹਨਾ ਵੀ ਸਾਡਾ ਜਿਹੜਾ ਘਰ ਦਾ ਸਮਾਨ ਐ ਰਾਸ਼ਨ ਪਾਣੀ ਐ ਸਾਨੂੰ ਉਹ ਨਹੀਂ ਸਹੀ ਲਿਆ ਕੇ ਦਿੰਦਾ ਹੈਗਾ ਇਦਾਂ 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 ਦੀਆਂ ਗੱਲਾਂ ਹਨਾ ਕਾਫੀ ਹੁੰਦੀਆਂ ਨਿਗੀਆਂ ਪਰ ਮੈਂ ਇੱਕੋ ਹੀ ਗੱਲ ਕਹੂੰਗੀ ਹਨਾ ਵੀ ਗੁਰਬਾਣੀ ਦੇ ਵਿੱਚ ਵੀ ਇਦਾਂ ਦੀ ਔਰਤ ਨੂੰ ਹਨਾ ਬਹੁਤ ਮਾੜੇ ਸ਼ਬਦਾਂ ਦੇ ਵਿੱਚ ਬੋਲਿਆ ਗਿਆ ਹੈਗਾ ਦੇਖੋ ਘਰ ਦੇ ਵਿੱਚ ਆਪਾਂ ਘੱਟ ਖਾ ਲਾਂਗੇ ਉਹਦੇ ਨਾਲ ਗੁਜ਼ਾਰਾ ਹੋ ਜਾਊਗਾ ਕਹਿੰਦੇ ਨੇ ਕਹਿੰਦੇ ਇੱਜ਼ਤ ਬਣਾਉਣੀ ਬਹੁਤ ਔਖੀ ਹੈ ਹਨਾ ਗਵਾਤਾ ਚਾਹੇ ਤੁਰੇ ਜਾਂਦੇ ਲੋ ਮੜਾ ਜਾ ਕਿਸੇ ਨੂੰ ਮਜ਼ਾਕ ਕਰ ਦਿਓ ਬਣੀ ਬਣਾਈ ਸਾਰੀ ਇੱਜ਼ਤ ਹਨਾ ਗਵਾਈ ਜਾਊਗੀ ਦੇਖੋ ਮੈਂ ਸਾਰੀਆਂ ਭੈਣਾਂ ਦੇ ਹੱਥ ਬੰਨ੍ਹ ਕੇ ਬੇਨਤੀ ਇਹੀ ਕਰੂੰਗੀ ਕਿ ਕੋਈ ਵੀ ਅਜਿਹਾ ਕੰਮ ਨਹੀਂ ਹੈਗਾ ਵੀ ਸਿਰਫ ਆਪਣਾ ਆਪਣਾ ਜਿਸਮ ਵੇਚ ਕੇ ਜਾਂ ਕਿਸੇ ਨਾਲ ਹਨਾ ਗੈਸਬੰਧ ਬਣਾ ਕੇ ਹੀ ਕਰ ਸਕਦੇ ਕਿਉਂਕਿ ਬਹੁਤ ਕੰਮ ਨਹੀਂ ਹਨਾ ਉਹ ਕਹਿੰਦੇ ਹੁੰਦੇ ਨੇ ਕਹਿੰਦੇ ਘਰ ਬੈਠੇ ਤੁਸੀਂ ਹਨਾ ਪਿੰਡ ਦਾ ਗੋਹਾ ਖੂੜਾ ਸਿੱਟ ਕੇ ਵੀ ਆਪਦੇ ਬੱਚਿਆਂ ਨੂੰ ਪਾਲ ਸਕਦੇ ਆ ਜਿਹੜੀ ਨੇ ਹਨਾ ਸਹੀ ਤਰੀਕੇ ਨਾਲ ਭੈਣ ਨੇ ਪਾਲਣਾ ਹੋਵੇ ਦੇਖੋ ਇਹ ਤੇ ਇੱਕ ਬਹਾਨੇ ਹੁੰਦੇ ਆ ਹਨਾ ਵੀ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਮੈਂ ਤਾਂ ਕਿਉਂਕਿ ਗੁਜ਼ਾਰਾ ਕਰਨ ਵਾਸਤੇ ਹੋਰ ਕੰਮ ਬਹੁਤ ਨੇਗੇ ਕਿਉਂਕਿ ਇਹ ਤਾਂ ਅਕਸਰ ਬਜ਼ੁਰਗ ਕਹਿੰਦੇ ਹੁੰਦੇ ਆ ਹਨਾ ਕਹਿੰਦੇ ਚੋਰੀ ਮ ਕੰਮ ਦਾ ਕੀ ਮੇਣਾ ਠੀਕ ਹੈ ਕੰਮ ਤੁਸੀਂ ਕੋਈ ਵੀ ਕਰੋ ਤੁਹਾਨੂੰ ਕੋਈ ਨਹੀਂ ਕਹਿੰਦਾ ਹੈਗਾ ਸਾਰੇ ਤੁਹਾਡੀ ਮਨਾ ਹੁਕੂਮਾ ਕਰਨਗੇ ਮਹਿਮਾ ਕਰਨਗੇ ਤੇ ਅਕਸਰ ਹਨਾ ਇਦਾਂ ਆਂਦੀਆਂ ਜਿਹੜੀਆਂ ਪੈਣਾ ਦੁਖੀ ਨਹੀਂ ਗੀਆਂ ਆਪਣੇ ਪਤੀਆਂ ਤੋਂ ਹਨਾ ਉਹਨਾ ਅਕਸਰ ਗਲਤ ਜਗ੍ਹਾ ਤੇ ਚਲੀ ਜਾਂਦੀਆਂ ਨੇ ਜਿੱਦਾਂ ਕਿ ਬਾਬਿਆਂ ਕੋਲੇ ਚਲੀ ਜਾਂਦੀਆਂ ਨੇ ਵੀ ਹਨਾ ਉਹ ਤਾਂ ਅੱਗੇ ਤਵੀਤ ਦੇ ਕੇ ਉਹਨਾਂ ਨੂੰ ਸਮਝਾ ਹੋਰ ਉਹਨਾਂ ਦੇ ਘਰ ਖੰਗਲ ਕਰੀ ਜਾਂਦੇ ਨੇ ਦੇਖੋ ਇਹਦੇ ਵਿੱਚ ਇੱਕ ਮੁਸਲਮਾਨ ਮੀਆਂ ਜੀ ਨੇ ਹਨਾ ਤਾਂ ਮੈਂ ਉਹਨਾਂ ਨੂੰ ਕਾਫੀ ਵਾਰੀ ਸੁਣੀ ਹੈਗਾ ਤੇ ਉਹ ਹਨਾ ਦੱਸਦੇ ਹੁੰਦੇ ਨੇ ਕਿ ਦੇਖੋ ਜਦੋਂ ਇੱਕ ਲੜਕੀ ਵਿਆਹੀ ਹੁੰਦੀ ਆ ਉਹਦਾ ਪਤੀ ਉਹਨੂੰ ਕਿੰਨਾ ਪਿਆਰ ਕਰਦਾ ਹਨਾ ਤੇ ਹੌਲੀ ਹੌਲੀ ਉਹ ਪਿਆਰ ਘਟਦਾ ਜਾਂਦਾ ਜਿਹੜੀ ਔਰਤ ਹੁੰਦੀ ਹੈ ਨਾ ਉਹਦੇ ਹੱਥ-ਵਾਸ ਬਹੁਤ ਖੁਸ਼ ਹੁੰਦਾ ਹਨਾ ਕਿਉਂਕਿ ਉਹ ਨਾ ਫਿਰ ਕੰਮਕਾਰਾਂ ਚ ਅਬ ਦੇ ਬੱਚਿਆਂ ਚ ਉਲਝ ਕੇ ਮਤਲਬ ਕਿ ਪਤੀ ਨੂੰ ਬਿਲਕੁਲ ਹਨਾ ਭੁੱਲ ਲਈ ਜਾਂਦੀ ਹੈ ਉਹਨੂੰ ਬਿਲਕੁਲ ਅਟੈਨਸ਼ਨ ਨਹੀਂ ਦਿੰਦੀ ਹੈਗੀ ਜਿਦਾਂ ਕਿ ਉਹ ਬਾਹਰੋਂ ਵਿਚਾਰਾ ਥੱਕਿਆ ਆ ਰਿਹਾ ਆਉਂਦਾ ਖੇਤ ਚੋਂ ਆਉਂਦਾ ਚਾਹੇ ਦਫ਼ਤਰ ਚੋਂ ਆਉਂਦਾ ਹਨਾ ਉਹ ਆਪਦੇ ਕੰਮਾਂ ਚ ਦੁਖੀ ਹੁੰਦੀ ਹੈ ਉਹਦੇ ਕਣੀ ਹਨਾ ਨੱਕ ਭੁੱਲ ਕੱਢੀ ਜਾਂਦੀ ਹੈ ਵੀ ਲਾਏ ਮੈਂ ਤਾਂ ਦੁਖੀ ਆ ਆ ਉਹ ਵਿਚਾਰਾ ਥੋੜਾ ਬਹੁਤ ਚਾਹੇ ਕਿ ਉਹਨੂੰ ਬੁਲਾਉਂਦਾ ਵੀ ਫੇਰ ਵੀ ਉਹਦੇ ਨਾਲ ਆ ਨਾ ਬੋਲਣਾ ਪਸੰਦ ਨਹੀਂ ਕਰਦੀ ਹੈਗੀ ਵੀ ਆਪਦੇ ਕੰਮਾਂ ਜਾਂ ਚ ਫਿਰ ਜਾਂਦੇ ਵੀ ਮੈਂ ਆਪਦੇ ਕੰਮ ਕਰਦੀ ਆ ਇਦਾਂ ਇਦਾਂ ਹਨਾ ਤਾਂ ਅੱਜ ਮੈਂ ਇੱਕ ਹਨਾ ਉਹ ਕਹਿੰਦੇ ਹੁੰਦੇ ਨੇ ਕਹਿੰਦੇ ਜਦੋਂ ਹਨਾ ਉਹ ਤੁਹਾਡਾ ਪਤੀ ਘਰ ਆਉਂਦਾ ਹੈਗਾ ਜੋ ਜਦ ਤੁਹਾਡੇ ਕੋਲੇ ਮਤਲਕਿ ਆਉਣ ਦਾਗਾ ਤਾਂ ਉਹਨੂੰ ਹਨਾ ਤੁਹਾਡੇ ਚ ਗੋਹੇ ਦੀ ਮوسک ਹਨਾ ਕੰਮਾਂ ਦੀ ਇੱਦਾਂ ਗਰਮੀ ਦੀ ਮوسکਾ ਹੋਗੀ ਤਾਂ ਤੁਹਾਡਾ ਪਤੀ ਹੈ ਨਾ ਬਾਹਰ ਜਾਊਗਾ ਜਾਊਗਾ ਇਹ ਤੇ ਕਹਾਸੀ ਮਜ਼ਾਕ ਚ ਮਤਲਕਿ ਉਹ ਕਹਿ ਦਿੰਦੇ ਐ ਪਰ ਮੈਂ ਅੱਜ ਹਨਾ ਸਾਰੀਆਂ ਭੈਣਾਂ ਨੂੰ ਇੱਕ ਬਹੁਤ ਵਧੀਆ ਹਨਾ ਤਰੀਕਾ ਦੱਸੂਗੀ ਦੇਖੋ ਹੈਗਾ ਤਾਂ ਇਹ ਇੱਕ ਪਰਸਨਲ ਹੀ ਐ ਪਰ ਮੈਂ ਫਿਰ ਵੀ ਆਪਣੀਆਂ ਭੈਣਾਂ ਨਾਲ ਸਾਂਝਾ ਕਰੂੰਗੀ ਕਿਉਂਕਿ ਮੈਨੂੰ ਪਤਾ ਕਿ ਮੈਂ ਇੱਕ ਲੜਕੀ ਹੁੰਦੀ ਐ ਨਾ ਬਾਵਜੂਦ ਦੁੱਖ ਕੀ ਹੁੰਦਾ ਇਹ ਸਭ ਜਾਣਦੀ ਆਂਗੀ ਤੇ ਅੱਜ ਮੈਂ ਜਿਹੜੀ ਤੁਹਾਨੂੰ ਗੱਲ ਦੱਸੂਗੀ ਉਹਨੂੰ ਸ਼ੁਰੂਤ ਲੈ ਕੇ ਐਂਡ ਤੱਕ ਜਰੂਰ ਦੇਖਣਾ ਸਭ ਤੋਂ ਮੇਨ ਗੱਲ ਜਦੋਂ ਵੀ ਤੁਹਾਡਾ ਪਤੀ ਹੈਨਾ ਗੱਲਾਂ ਨੂੰ ਨੋਟ ਕਰ ਲੈਣਾ ਜਦੋਂ ਵੀ ਤੁਹਾਡਾ ਪਤੀ ਹੈਨਾ ਬਾਹਰੋਂ ਘਰ ਆਉਂਦਾ ਚਾਹੀਏ ਉਹ ਦਫ਼ਤਰ ਤੋਂ ਆਉਂਦਾ ਚਾਹੀਏ ਉਹ ਖੇਤ ਤੋਂ ਆਉਂਦਾ ਚਾਹੀਏ ਉਹ ਕਿਤੋਂ ਵੀ ਆਉਂਦਾ ਹੈਨਾ ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਕੰਮ ਕਰਦੀ ਹੋ ਉਸ ਕੰਮ ਨੂੰ ਉੱਥੇ ਛੱਡ ਦਿਓ ਉਦੇ ਵਾਸਤੇ ਹਨਾ ਪਾਣੀ ਲੈ ਕੇ ਆਓ ਪਾਣੀ ਲੈ ਕੇ ਆ ਕੇ ਉਹਨੂੰ ਮਾਲ ਕੇ ਉਹਦੇ ਕੋਲੇ ਬੈਠੋ ਉਹਨੂੰ 5-10 ਮਿੰਟ ਪੁੱਛੋ ਜੀ ਕਿਵੇਂ ਹੋ ਤੁਸੀਂ ਹਨਾ ਚਾਹੇ ਉਹ ਖੇਤ ਤੋਂ ਆਏ ਨੇ ਹਨਾ ਵੀ ਕਿਦਾਂ ਖੇਤ ਤੋਂ ਤੁਸੀਂ ਹਨਾ ਕੀ ਕਰਕੇ ਆਏ ਹੋ ਕੋਈ ਗੱਲਬਾਤ ਥੋੜੀ ਬੋਦੀ ਜ ਆਪਦੇ ਘਰ ਦੀ ਕੋਈ ਮਣੀ ਮੋਟੀ ਗੱਲ ਹਨਾ ਇਹ ਨਹੀਂ ਵੀ ਉਹਨੂੰ ਆਉਂਦੇ ਨਹੀਂ ਰੋਂ ਪਟਣ ਪਾ ਲੋ ਘਰੇ ਦਾਲ ਨਹੀਂ ਹੈਗੀ ਵੇ ਕਹਨੇ ਫਲਾਣਾ ਨਹੀਂ ਹੈਗਾ ਵੇ ਤੂੰ ਕਿੱਥੇ ਮਰ ਗਿਆ ਤੀਜਾ ਹੈ ਤੂੰ ਕਿੱਥੇ ਡੁੱਬ ਗਿਆ ਸੀ ਇਦਾਂ ਹਨਾ ਕਰਦੀਆਂ ਹੈਂਗਾ ਦੇਖੋ ਇੱਥੇ ਕਰਦਾ ਕਲੇਸ਼ ਸ਼ੁਰੂ ਹੋ ਜਾਂਦਾ ਹੈ ਦੇਖੋ ਜ਼ਿੰਦਗੀ ਬਹੁਤ ਥੋੜੀ ਹੈ ਹਨਾ ਪਤਾ ਨਹੀਂ ਕਦੋਂ ਇਹ ਖਤਮ ਹੋ ਜਾਣੀ ਹੈਗੀ ਪਿਆਰ ਨਾਲ ਤੇ ਉਸ ਤੋਂ ਬਾਅਦ ਹਨਾ ਤੁਸੀਂ ਚਾਹ ਪਾਣੀ ਕਰੋ 5-10 ਮਿੰਟ ਉਹਨਾਂ ਦੇ ਕੋਲੇ ਬੈਠੋ ਦੇਖੋ ਕੰਮ ਤਾਂ ਸਾਰਾ ਦਿਨ ਆਪਣੀ ਕਰੀ ਜਾਣੀ ਤਾਂ ਸਾਰੀ ਉਮਰ ਨਹੀਂ ਮੁੱਕਦੇ ਹੈਗੇ ਕਹਿੰਦੇ ਹੁੰਦੇ ਨੇ ਕਹਿੰਦੇ ਤਾਂ ਸਿਵਿਆਂ 'ਚ ਜਾ ਕੇ ਮੁੱਕਦੇ ਆ ਹਨਾ ਉਸ ਤੋਂ ਪਹਿਲਾਂ ਨਹੀਂ ਮੁੱਕਦੇ ਹੈਗੇ ਦੇਖੋ ਜਦੋਂ ਤੁਸੀਂ ਆ ਕੇ ਹਨਾ ਇਦਾਂ ਦੀ ਉਹਦੀ ਕੋਈ ਗੱਲ ਮਤਲਬ ਕਿ ਉਹ ਆਫਿਸ ਦੇ ਵਿੱਚੋਂ ਆਇਆ ਚਾਹੇ ਆਪਾਂ ਕਹਿੰਨੇ ਵੀ ਵਿਹਲਾ ਹਨਾ ਦਫ਼ਤਰ ਦੇ ਵਿੱਚ ਬੈਠ ਕੇ ਆਇਆ ਹੈਗਾ ਉੱਥੇ ਵੀ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕਿੰਨੀਆਂ ਇੱਕ ਗੱਲਾਂ ਹੋ ਗਈਆਂ ਹੋਣਗੀਆਂ ਜਿਹੜੀਆਂ ਕਿ ਉਹ ਕਿਸੇ ਨਾਲ ਹਨਾ ਸਾਂਝੀਆਂ ਕਰਨਾ ਚਾਹੁੰਦੇ ਕਹਿੰਦੇ ਹੁੰਦੇ ਨੇ ਦੁੱਖ ਕਿਸੇ ਨਾਲ ਵੰਡਣ ਨਾਲ ਹਨਾ ਘਟ ਜਾਂਦਾ ਤਾਂ ਤੁਸੀਂ 5-10 ਮਿੰਟ ਇੱਕ ਦੂਜੇ ਕੋਲੇ ਬੈਠੋਗੇ ਹਨਾ ਪਹਿਲਾਂ-ਪਹਿਲਾਂ ਉਹਦੇ ਕੰਮ ਨੇ ਮੇੜ ਲਓ ਹਨਾ 2-4 ਮਿੰਟ ਜਿਹੜੇ ਹੁੰਦੇ ਆ ਵੀ ਤੁਹਾਨੂੰ ਪਤਾ ਵੀ ਤੁਹਾਡਾ ਹਸਬੰਦ ਘਰ ਆਉਣ ਵਾਲਾ ਤਾਂ ਤੁਸੀਂ ਹਨਾ ਉਹਨਾਂ ਨੂੰ ਪੁੱਛੋਗੇ ਉਹਨਾਂ ਦਾ ਵੀ ਮਨ ਹਲਕਾ ਹੋਊਗਾ ਤੁਹਾਡੇ ਨਾਲ ਗੱਲ ਕਰਕੇ ਹਨਾ ਫਿਰ ਉਹ ਬਾਹਰ ਕਿਉਂ ਜਾਣਗੇ ਹਨਾ ਤੇ ਦੂਸਰੀ ਗੱਲ ਹਨਾ ਜਦੋਂ ਆਪਣੇ ਵਿਆਹ ਨੂੰ ਮਲਕੇ ਸਾਲ 2 ਸਾਲ ਹੋ ਜਾਂਦੇ ਨੇ ਅਕਸਰ ਹੁੰਦਾ ਵੀ ਹਾਂ ਉਸ ਤੋਂ ਬਾਅਦ ਨਾ ਪਿਆਰ ਘਟ ਹੋਣਾ ਇਹ ਪਿਆਰ ਘੱਟ ਹੀ ਹੁੰਦਾ ਹੈਗਾ ਆਪਾਂ ਨਾ ਕੰਮਾਂ ਦੇ ਵਿੱਚ ਹੀ ਇੰਨੇ ਉਲਝ ਜਾਂਦੇ ਆਗੇ ਵੀ ਆਪਣੀ ਜ਼ਿੰਦਗੀ ਦਾ ਜਿਹੜਾ ਹਨਾ ਅਸਲੀ ਮਕਸਦ ਹੈ ਉਹਨੂੰ ਭੁੱਲ ਜਾਂਦੇ ਆਗੇ ਤੇ ਥੋੜਾ ਬਹੁਤਾ ਨਾ ਆਬਦਾ ਇੱਕ ਔਰਤ ਕਹਿੰਦੇ ਨੇ ਆਪਦੇ ਹਾਰ ਸ਼ਿੰਗਾਰ ਨਾਲ ਹਨਾ ਆਪਦੇ ਪਤੀ ਨੂੰ ਰਜਾ ਲੈਂਦੀ ਹੈਗੀ ਤੇ ਮੈਂ ਇਹੀ ਕਹੂੰਗੀ ਕਿ ਕਹਿੰਦੇ ਇੱਕ ਪਤੀ ਦਾ ਹਨਾ ਜਿਹੜਾ ਪੇਟ ਦਾ ਹੈ ਰਸਤਾ ਹੈ ਨਾ ਉਹ ਵੀ ਉਹਦੇ ਦਿਲ ਤੱਕ ਜਾਂਦਾ ਹੈਗਾ ਇੱਕ ਤਾਂ ਉਹਦੇ ਪਸੰਦ ਦੀ ਤੁਸੀਂ ਹੈ ਨਾ ਜ਼ਰੂਰ ਕੋਈ ਨਾ ਕੋਈ ਚੀਜ਼ ਬਣਾਇਆ ਕਰੋ ਜਿਹਦੇ ਨਾਲ ਕਿ ਉਹ ਤੁਹਾਨੂੰ ਹਨਾ ਤੁਹਾਡੇ ਕਰੀਬ ਰਹੇ ਤੇ ਦੂਸਰੀ ਗੱਲ ਜਦੋਂ ਤੁਹਾਡਾ ਹਨਾ ਪਤੀ ਹੈ ਨਾ ਘਰ ਆਉਣ ਵਾਲਾ ਹੁੰਦਾ ਹੈਗਾ ਹਨਾ ਤੁਸੀਂ ਥੋੜਾ ਬਹੁਤ ਚਾਹੇ ਲਿਬੜੇ ਤੇ ਬੜੇ ਪਾਣਾ ਸਾਰਾ ਦਿਨ ਫਿਰੀ ਜਾਂਦੇ ਚਲੋ ਕੰਮ ਸਾਰਾ ਦਿਨ ਕਰਦਾ ਮੇਰੀ ਵੀ ਹਾਲਤ ਮੈਂ ਤੁਹਾਨੂੰ ਦਿਖਾ ਦੂੰਗੀ ਸਾਰੀਆਂ ਨਾ ਵੀ ਮੈਂ ਕਿੱਦਾਂ ਰਹਿਣੀ ਹੈਗੀ ਪਰ ਕਈ ਇਹ ਹਸਬੈਂਡ ਹੁੰਦੇ ਨੇ ਜਿਹੜੇ ਕਿ ਹਨਾ ਥੋੜਾ ਜਿਹਾ ਉਹ ਕਰਦੇ ਨੇ ਹਰ ਇੱਕ ਨੂੰ ਹੁੰਦਾ ਚਲੋ ਵੀ ਤੇ ਆਪਦੇ ਆਪ ਨੂੰ ਨਾ ਥੋੜਾ ਜਿਹਾ ਚੇਂਜ ਕਰੋ ਤੁਸੀਂ ਅਕਸਰ ਦੇਖਿਆ ਜਿਹੜੀਆਂ ਭੈਣਾਂ ਦੇ ਪਤੀ ਹਨਾ ਬਾਹਰ ਇਦਾਂ ਰਿਲੇਸ਼ਨ ਨੇ ਉਹ ਉਦਾਂ ਦੀਆਂ ਲੜਕੀਆਂ ਹੋਣਗੀਆਂ ਜਿਹੜੀਆਂ ਕਿ ਥੋੜੀਆਂ ਜੀਆਂ ਹਾਈ ਫਾਈ ਹੋਣਗੀਆਂ ਹਨਾ ਤੇ ਆਪਾਂ ਸਿਰਫ ਆਪਦੇ ਆਪ ਨੂੰ ਬਸ ਇਦਾਂ ਹੀ ਝੋੜਦੀ ਰਹਨੇ ਆ ਵੀ ਲੈ ਮੇਰੇ ਤਾਂ ਕਰਮ ਹੀ ਮਾੜੇ ਨੇ ਮੈਂ ਤਾਂ ਕਰਮ ਹੀ ਫੁੱਟੇ ਹੋਏ ਨੇ ਮੈਂ ਤਾਂ ਜ਼ਿੰਦਗੀ ਨੂੰ ਆਈਆਂ ਨਹੀਂ ਆਪਦੇ ਮਾਈਂਡ ਨੂੰ ਥੋੜਾ ਜਨਾ ਖੁਸ਼ ਰੱਖਣ ਦੀ ਕੋਸ਼ਿਸ਼ ਕਰਕੇ ਵੀ ਮੈਂ ਵੀ ਕੁਝ ਹਾਂ ਮੈਂ ਵੀ ਕੁਝ ਕਰ ਸਕਦੀ ਹਾਂ ਦੇਖੋ ਪਤਨੀ ਦੇ ਹੱਥ ਬਹੁਤ ਵੱਡੀ ਪਾਵਰ ਦਿੱਤੀ ਹੈ ਵਾਹਿਗੁਰੂ ਨੇ ਇਨੂੰ ਇੱਕ ਏਦਾਂ ਦੀ ਸ਼ਕਤੀ ਦਿੱਤੀ ਹੈ ਕਿ ਹਰ ਇੱਕ ਮੁਸ਼ਕਿਲ ਨਾਲ ਲੜ ਸਕਦੀ ਹੈ ਜਦੋਂ ਤੁਸੀਂ ਇਹ ਨਾ ਆਪਣੇ ਪਤੀ ਦੇ ਨਾਲ ਚੰਗਾ ਵਿਹਾਰ ਕਰੋਗੀਆਂ ਮਲਕਿ ਥੋੜਾ ਬਹੁਤਾ ਆਪਦੀ ਜੀਵਨ ਜਿਹੜੀ ਮੈਰਿਜ ਲਾਈਫ ਹੁੰਦੀ ਹੈ ਨਾ ਇਹਨੂੰ ਵੀ ਸੰਭਾਲਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਕਿਉਂਕਿ ਜਦੋਂ ਹੁਣ ਆਪਾਂ ਅਕਸਰ ਸਿਸਟਰ ਦੀ ਦੇਖੋ ਮੈਨੂੰ ਬਹੁਤ ਕਮੈਂਟ ਆਉਂਦੇ ਨੇ ਕਿ ਉਹ ਆਪਦੀ ਭਰਾ ਦੀ ਮੰਨਦਬ ਦੀ ਪਰਜਾਈ ਦੀ ਮੰਨਦਬ ਦੇ ਪਿਓ ਦੀ ਮੰਨਦਣਾ ਦੇਖੋ ਮੰਨੂਗਾ ਤਾਂ ਉਹ ਤੁਹਾਡੀ ਵੀ ਪਰ ਤੁਸੀਂ ਨਾ ਜਦੋਂ ਉਹ ਜਿੱਦਾਂ ਕਿ ਆਪਦੇ ਬਾਪ ਕੋਲੇ ਜਾ ਕੇ ਆਇਆ ਉਹਦੇ ਕੋਲ ਨੱਕ ਬੁੱਲ ਕੱਢੀ ਜਾਣੀ ਆਉਂਦੇ ਨਾਲ ਉਹਦੇ ਨਾਲ ਬੋਲਣਾ ਨਾ ਵੀ ਤਾਂ ਉਥੋਂ ਆਇਆ ਨਾ ਦੇਖੋ ਠੀਕ ਹੈ ਤੁਹਾਡੇ ਮਨ ਵਿੱਚ ਗੁੱਸਾ ਕਿਉਂਕਿ ਮੈਂ ਮੰਨਦੀ ਆ ਵੀ ਤੁਹਾਡੇ ਮਨ ਵਿੱਚ ਗੁੱਸਾ ਹੈ ਨਾ ਚਲ ਉਹ ਗੁੱਸੇ ਨੂੰ ਨਾ ਤੁਸੀਂ ਪੀਓ ਪੀ ਕੇ ਤੁਸੀਂ ਉਹਦੇ ਅੱਗੇ ਆਪਦੇ ਆਪ ਨੂੰ ਮਤਲਬ ਕਿ ਇਦਾਂ ਸ਼ੋ ਕਰੋ ਬੀहां ਮੈਂ ਬਹੁਤ ਖੁਸ਼ ਹਾਂ ਤੁਹਾਡੇ ਨਾਲ ਉਹਨੂੰ ਪੁੱਛੋ ਦੇਖੋ ਜਿਹੜੇ ਸ਼ਰੀਕ ਹੁੰਦੇ ਆ ਹਨਾ ਕੋਈ ਵੀ ਹੈਗਾ ਉਹ ਕੋਈ ਨਹੀਂ ਚਾਹੁੰਦਾ ਹੁੰਦਾ ਵੀ ਤੁਹਾਡਾ ਹਨਾ ਘਰ ਵਸੇ ਦੇਖੋ ਗਲਤੀ ਅਕਸਰ ਆਪਣੀਆਂ ਹੁੰਦੀ ਹੈ ਜਦੋਂ ਆਪਣੇ ਘਰ ਦੇ ਵਿੱਚ ਇਦਾਂ ਦੀ ਕੋਈ ਗੱਲ ਹੁੰਦੀ ਹੈਗੀ ਜਦ ਉਹ ਤੁਹਾਡੇ ਪਤੀ ਨੂੰ ਹਨਾ ਆਪਦੇ ਵੱਲ ਕਰ ਸਕਦੇ ਨੇ ਉਹਨਾਂ ਦੀ ਤੁਹਾਡਾ ਪਤੀ ਸੁਣ ਸਕਦਾ ਤਾਂ ਤੁਹਾਡੇ ਕਿਉਂ ਨਹੀਂ ਸੁਣ ਸਕਦਾ ਥੋੜੀ ਜੀ ਕੋਸ਼ਿਸ਼ ਕਰਕੇ ਦੇਖਿਓ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਦੇਖੋ ਜੇ ਤੁਸੀਂ ਇਹਨਾ ਕੋਸ਼ਿਸ਼ ਨੂੰ ਕਰੋਗੇ ਨਾ ਹਰ ਟਾਈਮ ਮੱਥੇ ਤੇ ਓੜੀ ਪਾ ਕੇ ਨਾ ਰੱਖਿਓ ਖੁਸ਼ ਰਹੋ ਮਲਕੇ ਤੁਹਾਡਾ ਪਤੀ ਵੀ ਹੈਰਾਨ ਹੋ ਜਾਊਗਾ ਵੀ ਹਨਾ ਮੈਂ ਇਦਾਂ ਦਾ ਤੇ ਇਹ ਮੇਰੇ ਨਾਲ ਇਦਾਂ ਦਾ ਵਿਹਾਰ ਕਰਦੀ ਹੈਗੀ ਹੌਲੀ ਹੌਲੀ ਉਹਦਾ ਮਾਈਂਡ ਚੇਂਜ ਹੋਣ ਲੱਗ ਜਾਊਗਾ ਤੇ ਵਾਹਿਗੁਰੂ ਅੱਗੇ ਨਾ ਅਰਦਾਸਾਂ ਕਰਦੇ ਰਿਹਾ ਕਰੋ ਕਿ ਵਾਹਿਗੁਰੂ ਜੀ ਸਾਡੇ ਘਰ ਵਿੱਚ ਹਨਾ ਗਰੀਬੀ ਜਹੇ ਦੇ ਦੀ ਪਰ ਬਗਾਨੀ ਔਰਤ ਤੇ ਹਨਾ ਨਸ਼ੇ ਤੋਂ ਸਾਡੇ ਘਰ ਨੂੰ ਜਰੂਰ ਬਚਾ ਕੇ ਰੱਖੀਂ ਦੇਖੋ ਗੁਰਬਾਣੀ ਦੇ ਵਿੱਚ ਲਿਖਿਆ ਹੈ ਨਿਮਨ ਸੋ ਅਖਰ ਕਵਨ ਗੁਣ ਜੀਬਾ ਮਣੀਆਂ ਮੰਤਰ ਤਰੇ ਗੁਣ ਭੈਣੇ ਵੇਸ਼ ਕਰ ਤਾਂ ਬਸ ਆਪੇ ਕੰਨ ਤਾਂ ਆਪਾਂ ਬਾਬਿਆਂ ਕੋਲੇ ਫਰੀ ਜਾਂਦੇ ਆ ਲੈ ਚਿਆ ਕਰਾਉਂਦੀਆਂ ਵੀ ਮੇਰਾ ਘਰ ਵਾਲਾ ਨਾ ਬਸ ਆ ਜੇ ਦੇਖੋ ਘਰ ਵਾਲਾ ਬਸ ਚ ਆ ਸਕਦਾ ਹੈ ਤਾਂ ਤੁਸੀਂ ਤਿੰਨ ਗੁਣ ਅਪਣਾਉਣੇ ਹੈਗੇ ਹਨ ਦੇਖੋ ਕਦੇ ਵੀ ਆਪਣੇ ਪਤੀ ਦੇ ਹਨਾ ਮੂਰੇ ਨਾ ਬੋਲੋ ਉਹ ਕੁਛ ਕਹਿੰਦਾ ਤਾਂ ਉਹਨੂੰ ਜੀ ਕਰਕੇ ਬੋਲੋ ਦੇਖੋ ਜੀ ਕਹੋ ਜੀ ਕਹਾ ਹੋਏ ਤਾਂ ਅਕਸਰ ਹੁੰਦਾਗਾ ਹਨਾ ਇਹ ਨਹੀਂ ਹੈਗਾ ਵੀ ਤੁਸੀਂ ਜੀ ਕਹਨੇ ਉਹ ਮੁਰੋ ਗਾਲ ਕੱਢੂਗਾ ਕਿੰਨੇ ਕਿ ਦਿਨ ਕੱਢੂਗਾ 2 ਦਿਨ ਕੱਢ ਲੂ 3 ਦਿਨ ਕੱਢ ਲੂ ਆਪਣੇ ਆਪ ਹੀ ਉਹਦਾ ਮਾਈਂਡ ਹਨਾ ਚੇਂਜ ਹੋ ਜੂਗਾ ਕਿਉਂਕਿ ਹਰ ਇੱਕ ਕੋਈ ਪਿਆਰ ਦਾ ਭੁੱਖਾ ਹੁੰਦਾ ਹੈ ਹਰ ਇੱਕ ਕੋਈ ਚਾਹੁੰਦਾ ਵੀ ਮੇਰੀ ਇੱਜ਼ਤ ਕਰੇ ਹਨਾ ਤੇ ਇੱਕ ਨਾ ਗੁਰੂ ਸਾਹਿਬਾਂ ਨੇ ਆਪਣੀ ਸੁਪੁੱਤਰੀ ਹਨਾ ਬੀਬੀ ਭਾਨੀ ਜੀ ਨੂੰ ਕਿਹਾ ਸੀਗਾ ਤੇ ਕਿਹਾ ਸੀਗਾ ਕਿ ਜਦੋਂ ਪੁੱਤ ਤੂੰ ਸੌਰੀ ਜਾਵੇਂਗੀ ਹਨਾ ਬਸ ਤਿੰਨ ਗੱਲਾਂ ਯਾਦ ਰੱਖੀ ਤਿੰਨ ਭੱਬੇ ਭੱਬਾ ਭੁੱਲੀ ਜੀ ਪੱਬਾ ਪਲਾਜੀ ਪੱਬਾ ਭਰੋਸਾ ਜੀ ਹਨਾ ਕਹਿੰਦੇ ਵੀ ਇਹ ਤਿੰਨੇ ਪੱਬੇ ਲੜ ਬਣ ਕੇ ਰੱਖੀ ਤੇਰੀ ਜ਼ਿੰਦਗੀ ਹਮੇਸ਼ਾ ਸੁਖਾਲੀ ਹੋਊਗੀ ਜਿੱਦਾਂ ਕਿ ਹਨਾ ਕੋਈ ਵੀ ਆਪਣੇ ਘਰ ਵਿੱਚ ਗੱਲ ਹੋ ਗਈ ਤੁਹਾਡਾ ਪਤੀ ਤੁਹਾਡ ਨੂੰ ਕਹਿਣ ਲੱਗਿਆ ਵੀ ਤੂੰ ਕਿਉਂ ਕੀਤਾ ਹਨਾ ਇਹ ਐਦਾਂ ਤਾਂ ਉੱਥੇ ਕਹਿ ਦਿਓ ਜੀ ਮੈਂ ਭੁੱਲ ਗਈ ਵਸ ਹਨਾ ਵੀ ਕਿਉਂ ਨਹੀਂ ਕੀਤਾ ਕੰਮ ਕਈ ਵਾਰੀ ਲੜਾਈ ਆਪਾਂ ਬਸ ਇੱਕ ਵਕੀਲਾ ਵਾਂਗ ਬਹਿਸ ਕਰਨ ਲੱਗ ਜਾਂਦੇ ਹਨਾ ਇੱਥੋਂ ਹੀ ਆਪਣਾ ਕਲੇਸ਼ ਵੱਧ ਜਾਂਦਾ ਹੈਗਾ ਤੇ ਇਦਾਂ ਹਨਾ ਤੁਸੀਂ ਕਰੋਗੇ ਤਾਂ ਦੇਖਿਓ ਤੁਹਾਡਾ ਜੀਵਨ ਹਨਾ ਬਹੁਤ ਸੁਖਾਲਾ ਹੋ ਜਾਊਗਾ ਤੇ ਜਿਹੜੇ ਵੀਰਾਂ ਨੂੰ ਐ ਵੀ ਹਾਂ ਸਾਡੀਆਂ ਵਾਈਫ ਆ ਨਾ ਸਾਡੀਆਂ ਪਤਨੀਆਂ ਬਾਹਰ ਇਦਾਂ ਕਰਦੇ ਨੇ ਤਾਂ ਇਹਦੇ ਵਿੱਚ ਵੀਰੋ ਜੀ ਹਨ ਤੁਹਾਡਾ ਥੋੜਾ ਬਹੁਤਾ ਕਿਉਂਕਿ ਇਹਦੇ ਵਿੱਚ ਤੁਹਾਡਾ ਹੀ ਹੱਥ ਹੈਗਾ ਇੱਕ ਤਾਂ ਸਭ ਤੋਂ ਪਹਿਲਾਂ ਹਨਾ ਬਿਨਾਂ ਗੱਲ ਤੋਂ ਉਹਨੂੰ ਟੌਰਚਰ ਕਰੀ ਜਾਣਾ ਕਿਸੇ ਵੀ ਗੱਲ ਤੇ ਚਲੋ ਚਾਹੇ ਤੁਸੀਂ ਗਰੀਬ ਹੋ ਹਨਾ ਫਿਰ ਵੀ ਉਹਨੂੰ ਥੋੜੀ-ਬਹੁਤੀ ਜਿੱਦਾਂ ਕਿ ਕਹਿੰਦੇ ਨੇ ਹਫ਼ਤੇ ਬਾਅਦ ਹਨਾ ਕੋਈ ਬਹੁਤ ਥੋੜੀ-ਬਹੁਤੀ ਚੀਜ਼ ਲਿਆਤੀ ਜਾਂ ਥੋੜਾ ਬਹੁਤਾ ਬਾਹਰ ਕਿਤੇ ਲੈ ਗਏ ਹਨਾ ਅਕਸਰ ਕਿਉਂਕਿ ਅੱਜਕੱਲ ਜਿਹੜੀਆਂ ਕੁੜੀਆਂ ਨੇ ਨਾ ਇਹ ਥੋੜੀਆਂ ਫ੍ਰੀ ਮਾਈਂਡ ਨਹੀਂ ਗਿਆ ਮਲਕੀ ਇਹਨਾਂ ਨੂੰ ਰਹਿੰਦਾ ਵੀ ਬਸ ਅਸੀਂ ਘੁੰਮੀਏ ਫਿਰਿਏ ਵਿਆਹ ਤੋਂ ਬਾਅਦ ਸ਼ਾਪਿੰਗਾਂ ਕਰੀਏ ਨਾ ਜਦੋਂ ਉਹ ਕਈ ਅਜਿਹੇ ਘਰ ਚ ਚਲੀਆਂ ਜਾਂਦੀਆਂ ਨੇ ਜਿੱਥੇ ਕਿ ਮਾਹੌਲ ਕਾਫੀ ਫਰਕ ਹੁੰਦਾ ਤਾਂ ਜਾਂਦਾ ਹੋ ਡਿਪਰੈਸ਼ਨ ਚ ਚਲੀਆਂ ਜਾਂਦੀਆਂ ਨੇ ਜਾਂ ਫਿਰ ਗਲਤ ਪਾਸੇ ਚਲੀਆਂ ਜਾਂਦੀਆਂ ਨੇਗੀਆਂ ਤੇ ਅਕਸਰ ਮੇਰੇ ਨਾਲ ਇਦਾਂ ਦੇ ਬਹੁਤ ਕੇਸ ਹੋਏ ਨੇ ਬਹੁਤ ਮੈਨੂੰ ਭੈਣਾ ਮਿਲੀਆਂ ਨੇ ਜਿਹੜੀਆਂ ਕਿ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਕਹਿੰਦੇ ਨੇ ਕਿ ਸਾਨੂੰ ਇਦਾਂ ਲੱਗਦਾ ਵੀ ਅਸੀਂ ਆਪਣੇ ਸਹੁਰੇ ਘਰ ਜੇਲ੍ਹ ਦੇ ਵਿੱਚ ਆ ਗਏ ਨਾ ਕਿਉਂਕਿ ਸਬਰ ਕਰਨਾ ਕਿਸੇ ਕਿਸ ਦੇ ਬਸ ਹੈਗਾ ਤੇ ਹਰ ਇੱਕ ਦੇ ਵਾਸਤੇ ਨਹੀਂ ਹੈਗਾ ਪਰ ਸਾਬਰ ਦਾ ਫਲ ਮਿੱਠਾ ਬਹੁਤ ਹੁੰਦਾ ਹੈਗਾ ਪਰ ਨਹੀਂ ਕਰ ਸਕਦੀਆਂ ਹਨ ਜਿਹੜੀਆਂ ਅੱਜ ਕੱਲ੍ਹ ਦੀਆਂ ਛੋਟੀਆਂ ਲੜਕੀਆਂ ਨੇ ਉਹ ਤਾਂ ਬਿਲਕੁਲ ਹੀ ਨਹੀਂ ਕਰ ਸਕਦੀਆਂ ਤੇ ਦੂਸਰੀ ਗੱਲ ਹਨਾ ਮੈਂ ਬਸ ਇਹੀ ਕਹਿਣਾ ਚਾਹੂਗੀ ਕਿ ਜਿਆਦਾ ਆਪਦੇ ਮਿੱਤਰ ਦੋਸਤ ਜਿਹੜੇ ਤੁਸੀਂ ਬਣਾਉਣੇ ਹੋ ਹਨ ਅੱਜ ਕੱਲ੍ਹ ਦੇਖੋ ਕੋਈ ਦੋਸਤ ਮਿੱਤਰ ਨਹੀਂ ਹੈਗਾ ਤੁਹਾਡੇ ਘਰ ਨੂੰ ਪੱਟਣ ਤੇ ਤੁਹਾਡੇ ਘਰ ਤੇ ਮਾੜੀ ਨਿਗਾਹ ਹੀ ਰੱਖਣਗੇ ਚਾਹੇ ਕੋਈ ਵੀ ਹੈਗਾ ਅੱਜ ਕੱਲ੍ਹ ਤਾਂ ਤੁਸੀਂ ਦੇਖ ਰਹੇ ਹੋ ਨਾ ਰਿਸ਼ਤੇ ਵੀ ਤਾਰ-ਤਾਰ ਹੋ ਰਹੇ ਨੇਗੇ ਤੇ ਇਦਾਂ ਦੀਆਂ ਗੱਲਾਂ ਥੋੜੀਆਂ ਜਿਹੀਆਂ ਨਾ ਧਿਆਨ ਰੱਖਿਆ ਕਰੋ ਬਿਨਾ ਮਤਲਬ ਤੋਂ ਹਣਾ ਜਿੱਦਾਂ ਕਿ ਅੱਜ ਕੱਲ ਚੱਲ ਰਿਹਾ ਪਹਿਲਾਂ ਸਿਰ ਚੜਾ ਲੈਂਦੇ ਨੇ ਨਾ ਆਮ ਬੁੜੇ ਬਜ਼ੁਰਗ ਕਹਿੰਦੇ ਨੇ ਹਣਾ ਵੀ ਮਾਗਰ ਫੇ ਤੁਸੀਂ ਰੋਣੇ ਹਰ ਇੱਕ ਰਿਸ਼ਤੇ ਨੂੰ ਦੀ ਮਰਿਆਦਾ ਹੁੰਦੀ ਹੈ ਉਹਨਾਂ ਕ ਰੱਖਿਆ ਕਰੋ ਕਿ ਮਾਪੇ ਬਾਪ ਦੀ ਵੀ ਉਹਨਾਂ ਦੀ ਇੱਜ਼ਤ ਰੱਖੋ ਤੇ ਪਤਨੀ ਦੀ ਵੀ ਤੇ ਇਸ ਤਰੀਕੇ ਨਾਲ ਹਣਾ ਤੁਸੀਂ ਆਪਣੇ ਘਰ ਨੂੰ ਥੋੜਾ ਜਿਆਦਾ ਦੇਖੋਗੇ ਤਾਂ ਤੋ ਤੁਸੀਂ ਆਪ ਖੁਸ਼ ਰਹੋਗੇ ਆਪਣੀ ਪਤਨੀ ਨੂੰ ਨਾ ਹਰ ਇੱਕ ਮਲਕੇ ਪਤੀ ਪਤਨੀ ਇੱਕ ਦੂਜੇ ਨੂੰ ਦੁੱਖ ਸੁੱਖ ਦੇ ਵਿੱਚ ਨਾ ਕੋਸ਼ਿਸ਼ ਕਰਿਆ ਕਰੋ ਬਿਹਾ ਅਗਰਾ ਅਗਲੇ ਆਪਣੇ ਤੇ ਗਰੀਬੀ ਆ ਗਈ ਤਾਂ ਆਪਾਂ ਕਿਵੇਂ ਜੀਉ ਸਕਦੇ ਆ ਕਿਉਂਕਿ ਅਕਸਰ ਹਨਾ ਪਹਿਲਾਂ ਬੋਲੀਆਂ ਵੀ ਪਾਉਂਦੀਆਂ ਹੁੰਦੀਆਂ ਨੇ ਤੇ ਔਖਾ ਹੋਵੇਂਗਾ ਵੀਰਾ ਆਪਾਂ ਬੋਲਾੜੀ ਰੱਖੀ ਆ ਨਾ ਪਹਿਲਾਂ ਤਾਂ ਆਪਾਂ ਅਕਸਰ ਕਹਿੰਦੇ ਹੁੰਨੇ ਵੀ ਸਿਰ ਚੜਾ ਲੈਣੇ ਆ ਨਾ ਸ਼ਾਪਿੰਗ ਵੀ ਕਰਾਤੀ ਜੇ ਬੋ ਬੋ ਹਨਾ ਪਰ ਬਾਅਦ ਦੇ ਵਿੱਚ ਥੋੜੇ ਟਾਈਮ ਬਾਅਦ ਹਨਾ ਦੋ ਦੋ ਸਾਲਾਂ ਮਗਰੋਂ ਫੇਰ ਸਭ ਕੁਝ ਬੰਦ ਹੋ ਜਾਂਦਾ ਹੈਗਾ ਤੇ ਫੇਰ ਤੁਹਾਨੂੰ ਪਤਾ ਹੀ ਹੈ ਵੀ ਅੰਤ ਕੀ ਹੁੰਦਾ ਹੈਗਾ ਤਾਂ ਮੇਰੀ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਹੈ ਕਿ ਆਪਣੀ ਆਪਣੀ ਮਰਿਆਦਾ ਤੇ ਆਪਣੀ ਆਪਣੀ ਹੱਦ ਦੇ ਵਿੱਚ ਰਿਹਾ ਕਰੋ ਕਿਉਂਕਿ ਤੁਹਾਡਾ ਰਿਸ਼ਤਾ ਨਾ ਇੱਕ ਨੂੰ ਛੱਡੋਗੇ ਦੂਸਰੇ ਥਾਵੇਂ ਚਾਮਗੇ ਦੂਸਰੇ ਛੱਡੋਗੇ ਤੀਸਰੇ ਥਾਵੇਂ ਜਾਵੋਗੇ ਇਦਾਂ ਹੀ ਚਲਦੇ ਆਂਦਾ ਕਹਿੰਦੇ ਨਾ ਤੁਹਾਨੂੰ ਇੱਥੇ ਢੋਈ ਨਾ ਤੁਹਾਨੂੰ ਅੱਗੇ ਢੋਈ ਕਿਉਂਕਿ ਇਦਾਂ ਦੇ ਹਨਾ ਕਿਸੇ ਵੀ ਧਰਮ ਦੇ ਵਿੱਚ ਬਖਸ਼ਿਆ ਨਹੀਂ ਜਾਂਦਾ ਚਾਹੇ ਉਹ ਗੁਰ ਮਤਲਕਿ ਸਿੱਖ ਧਰਮ ਹੈ ਚਾਹੇ ਉਹ Hindu ਧਰਮ ਹੈ ਚਾਹੇ ਉਹ ਮੁਸਲਿਮ ਧਰਮ ਹੈ ਹਰ ਇੱਕ ਧਰਮ ਦੇ ਵਿੱਚ ਇਦਾਂ ਦੀਆਂ ਔਰਤਾਂ ਤੇ ਇਦਾਂ ਦੇ ਮਰਦਾਂ ਨੂੰ ਨਾ ਬਹੁਤ ਮਿਟਲਾਨ ਤਾਂ ਪੈਂਦੀਆਂ ਨੇ ਬਸ ਮੈਂ ਇਹੀ ਕਹੂੰਗੀ ਕਿ ਆਪਣੇ ਪਰਿਵਾਰ ਨੂੰ ਸੰਭਾਲੋ ਆਪਣੇ ਪਤੀ ਪਤਨੀ ਦੇ ਰਿਸ਼ਤੇ ਨੂੰ ਸੰਭਾਲੋ ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਹਨਾ ਐਂਡ ਤੱਕ ਨਿਭਦਾ ਹੈ ਕਹਿੰਦੇ ਇਹ ਰੂਹਾਂ ਦੀਆਂ ਹਨਾ ਜੋੜੀਆਂ ਨੇਗੀਆਂ ਸੂਰਤ ਤਾਂ ਬੜੇਪੇ ਦੇ ਨਾਲ ਖਤਮ ਹੋ ਜਾਂਦੀ ਹੈ ਪਰ ਜਿਹੜੀ ਸਿਰਤ ਹੁੰਦੀ ਹੈ ਇਹ ਦੋਨਾਂ ਦਾ ਪਿਆਰ ਹੁੰਦਾ ਉਹ ਹਮੇਸ਼ਾ ਨਿਭਦਾ ਹੈ ਵੀਡੀਓ ਚੰਗੀ ਲਗੀ ਤਾਂ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਮੈਂ ਇੱਕ ਜਰੂਰ ਕਹੂੰਗੀ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਆਪਣੇ ਪਤੀ ਤੇ ਆਪਣੀ ਪਤਨੀ ਦੇ ਵਾਸਤੇ ਜਰੂਰ ਕਰਿਆ ਕਰੋ ਤਾਂ ਕਿ ਤੁਹਾਡਾ ਪਿਆਰ ਬਣਿਆ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ